ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ। ਤੁਸੀਂ ਵੀ ਸੁਣਿਆ ਹੋਊਗਾ ਕਿ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪਹਿਲਾਂ ਤਾਂ ਈਡੀ ਦੇ ਵੱਲੋਂ ਸੰਮਣ ਜਾਰੀ ਕੀਤੇ ਗਏ ਸਨ ਤੇ ਹੁਣ ਅਦਾਲਤ ਦੇ ਵੱਲੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਕੀ ਕਹਿਣਾ ਤੁਹਾਡਾ?
ਭੁਪਿੰਦਰ ਜੀ, ਇਹ ਜਿਹੜਾ ਈਡੀ ਦਾ ਜਿਹੜਾ ਪਹਿਲਾਂ ਵੀ ਤੁਹਾਨੂੰ ਜਿਸ ਢੰਗ ਨਾਲ ਸੰਮਣ ਭੇਜੇ ਗਏ ਸੀ ਪੰਜ ਵਾਰੀ ਈਡੀ ਵੱਲੋਂ ਆ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ, ਤੇ ਪਤਾ ਹੀ ਹੈ ਕਿ ਪੰਜੇ ਦੇ ਪੰਜੇ ਵਾਰੀ ਅਰਵਿੰਦ ਕੇਜਰੀਵਾਲ ਹੋਰੀ ਪਹੁੰਚੇ ਨਹੀਂ ਸਨ ਈਡੀ ਦੇ ਸਾਹਮਣੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਬਹਾਨੇ ਨਾਲ ਗ੍ਰਿਫਤਾਰ ਕਰ ਸਕਦੀ ਹੈ ਈਡੀ, ਤੇ ਜਿਹਦੇ ਨਾਲ ਕੀ ਹੁੰਦਾ ਕਿ ਜਿਹੜੀ ਭਾਜਪਾ ਵੱਲੋਂ ਸਰਕਾਰ ਡੇਗਣ ਨੂੰ ਲੈ ਕੇ ਇਹ ਜਿਹੜਾ ਸਾਜ਼ਿਸ਼ ਰਚੀ ਗਈ ਹੈ, ਜਿਸ ਢੰਗ ਨਾਲ ਕਿ ਅਰਵਿੰਦ ਕੇਜਰੀਵਾਲ ਤੇ Aam Aadmi Party ਦੇ ਹੋਰਨਾਂ ਆਗੂਆਂ ਦਾ ਕਹਿਣਾ। ਹੁਣ ਉਹ ਜਿਹੜਾ ਮਾਮਲਾ ਹੈਗਾ ਬਾਰ-ਬਾਰ ਬਾਰ-ਬਾਰ ਈਡੀ ਵੱਲੋਂ ਸੰਮਣ ਭੇਜੇ ਜਾ ਰਹੇ ਸੀ, ਤੇ ਹੁਣ ਕੀ ਹੋਇਆ ਹੈ, ਐਨਫੋਰਸਮੈਂਟ ਡਾਇਰੈਕਟੋਰੇਟ ਨੇ ਅਦਾਲਤ ਦੇ ਵਿੱਚ ਅਰਜ਼ੀ ਪਾ ਦਿੱਤੀ, ਰਾਊਜ਼ ਐਵਨਿਊ ਅਦਾਲਤ ਦਿੱਲੀ 'ਚ। ਹੁਣ ਅਦਾਲਤ ਨੇ ਕੀ ਕੀਤਾ ਹੈ, ਅਦਾਲਤ ਨੇ ਸਤਾਰਾਂ ਫਰਵਰੀ ਨੂੰ ਪੇਸ਼ ਹੋਣ ਵਾਸਤੇ ਸੰਮਨ ਘੱਲਤਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਿ ਸਤਾਰਾਂ ਫਰਵਰੀ ਨੂੰ ਤੁਸੀਂ ਸਾਡੇ ਕੋਲ ਆਓ। ਹੁਣ ਚੀਜ਼ ਇਹ ਹੈ ਕਿ ਜਿਸ ਢੰਗ ਨਾਲ Aam Aadmi Party ਦੇ ਜਿਹੜੇ ਆਗੂ ਨੇ ਦੋਸ਼ ਲਾਉਂਦੇ ਪਏ ਨੇ ਭਾਜਪਾ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ, ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਧੱਕਾ ਕਰ ਰਹੀ ਹੈ, ਦਬਾਅ ਬਣਾ ਰਹੀ ਹੈ ਤੇ ਸਾਡੀ ਜਿਹੜੀ ਹੈ ਸਰਕਾਰ ਡੇਗਣ ਦੀ ਤਿਆਰੀ 'ਚ ਹੈ।
ਜੀ
ਦੂਸਰਾ, ਜਿਹੜੀ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਉਹਨਾਂ ਦੇ ਵਾਸਤੇ ਭਾਜਪਾ ਹੱਥ ਜਿਹੜੇ ਹੱਥ ਕੰਡੇ ਜਿਹੜੇ ਹਰ ਤਰ੍ਹਾਂ ਦੇ ਅਪਣਾ ਰਹੀ ਹੈ ਜਿਸ ਢੰਗ ਨਾਲ ਕਿ ਦੋਸ਼ ਲੱਗ ਰਹੇ ਨੇ Aam Aadmi Party ਵੱਲੋਂ।
ਜੀ,
ਹੁਣ ਭੁਪਿੰਦਰ ਜੀ, ਚਾਹੇ ਆਪਾਂ ਗੱਲ ਕਰ ਲਈਏ ਮੇਅਰ ਦੀਆਂ ਚੋਣਾਂ ਦੀ, ਚੰਡੀਗੜ੍ਹ 'ਚ ਜਿਸ ਢੰਗ ਨਾਲ ਮੇਅਰ ਦੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ ਵੀ ਜਿਹੜਾ ਮਾਮਲਾ ਹੈ ਉਹ ਅਦਾਲਤ 'ਚ ਗਿਆ ਹੈ। ਅਦਾਲਤ ਨੇ ਜੋ ਵੀਡੀਓ ਦੇਖੀ ਤੇ ਦੱਸਿਆ ਵੀ ਇਹ ਤੇ ਲੋਕਤੰਤਰਤਾ ਦਾ ਘਾਣ ਹੈ ਜਿਸ ਢੰਗ ਨਾਲ ਕਿ ਜਿਹੜਾ ਰਿਟਰਨਿੰਗ ਅਫਸਰ ਸੀਗਾ, ਜਿਹੜਾ ਪ੍ਰੈਜ਼ਾਈਡਿੰਗ ਅਫਸਰ, ਉਸ ਨੇ ਜੋ ਉਹਦੀ ਗੱਲਬਾਤ ਸਾਹਮਣੇ ਆਈ ਹੈ ਵੀਡੀਓ ਦੇ ਵਿੱਚ, ਸੋ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਸਵਾਲੀਆ ਨਿਸ਼ਾਨ ਦੇ ਘੇਰੇ ਦੇ ਵਿੱਚ ਆ ਗਈਆਂ ਨੇ।
ਜੀ,
ਸਵਾਲੀਆ ਨਿਸ਼ਾਨ ਲੱਗ ਗਿਆ ਇਹੋ ਜਿਹੀਆਂ ਗੱਲਾਂ ਦੇ ਉੱਤੇ ਕਿ ਇਹ ਜੋ ਕੁਝ ਹੋ ਰਿਹਾ ਉਹ ਸਿਆਸਤ ਦੇ ਤਹਿਤ ਕੇਂਦਰ ਸਰਕਾਰ ਜਿਹੜੀ ਹੈਗੀ ਹੈ, ਭਾਜਪਾ ਸਰਕਾਰ, ਉਹਦੇ ਵੱਲੋਂ ਕੀਤਾ ਜਾ ਰਿਹਾ, ਜਿਸ ਢੰਗ ਨਾਲ ਕਿ Congress ਵਾਲੇ ਵੀ ਦੋਸ਼ ਲਾ ਰਹੇ ਨੇ, Aam Aadmi Party ਵਾਲੇ ਵੀ ਦੋਸ਼ ਲਾ ਰਹੇ ਨੇ। ਹੁਣ ਇਸੇ ਤਰੀਕੇ ਦੇ ਨਾਲ ਸਤਾਰਾਂ ਤਰੀਕ ਦੇ ਸੰਮਣ ਭੇਜੇ ਗਏ ਨੇ ਅਦਾਲਤ ਵੱਲੋਂ, ਉੱਥੇ ਤੇ ਪੇਸ਼ ਹੋਣਾ ਜਿਹੜਾ ਮੇਰੇ ਖਿਆਲ ਹਰ ਹਾਲਤ 'ਚ ਹੋਣਾ ਪੈਣਾ, ਕਿਉਂਕਿ ਅਦਾਲਤੀ ਸੰਮਣ ਜਿਹੜੇ ਹੈ ਉਹਦੇ ਮੁਤਾਬਕ ਜਿਹੜਾ ਪੇਸ਼ੀ ਜਿਹੜੀ ਹੈ ਜ਼ਰੂਰੀ ਹੈ।
ਮਤਲਬ ਇਹ ਨਾ ਹੋਵੇ ਮਤਲਬ ਇਹ ਕਿ ਸਿਹਤ ਪੱਖੋਂ ਕੋਈ ਦਿੱਕਤ ਆ ਜੇ, ਉਹਦੇ ਵਿੱਚ ਨਾ ਜਾ ਸਕਣ।
ਜੀ। ਇੱਥੇ ਵਰਿੰਦਰ ਜੀ, ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਮੈਂ ਆਪ ਆਗੂਆਂ ਦੇ ਮਤਲਬ ਜੋ ਪ੍ਰੈਸ ਵਾਰਤਾ ਕਰਦੇ ਆ, ਕਈ ਆਪ ਆਗੂਆਂ ਦਾ ਇਹ ਵੀ ਕਹਿਣਾ ਰਿਹਾ ਕਿ ਇਹ ਜਿਹੜੇ ਈਡੀ ਦੇ ਸੰਮਣ ਨੇ ਕਿਸੇ ਭਾਜਪਾ ਆਗੂ ਨੂੰ ਕਿਉਂ ਨਹੀਂ ਜਾਂਦੇ ਹੈਗੇ?
ਦੇਖੋ, ਗੱਲ ਇਹ ਹੈ ਕਿ ਜਿਸ ਢੰਗ ਨਾਲ ਈਡੀ ਨੇ ਜੋ ਕੁਝ ਹਦਾਇਤਾਂ ਮਿਲਦੀਆਂ, ਕਿਉਂਕਿ ਦੇਖੋ ਇੱਕ ਸਿੱਧੀ ਜਿਹੜੀ ਗੱਲ ਹੈ ਭੁਪਿੰਦਰ ਜੀ, ਆਪਾਂ ਇੱਕ ਸਿੱਧੀ ਗੱਲ ਕਰਦੇ ਹਾਂ, ਜਿੰਨੀਆਂ ਵੀ ਏਜੰਸੀਜ਼ ਹੁੰਦੀਆਂ ਨੇ, ਚਾਹੇ ਉਹ ਜਿਹੜੀ Punjab ਸਰਕਾਰ ਦੇ ਅਧੀਨ ਏਜੰਸੀ ਹੋਵੇ, ਜਿਸ ਤਰ੍ਹਾਂ ਵਿਜੀਲੈਂਸ ਬਿਊਰੋ ਹੋ ਗਿਆ, ਜਾਂ ਕੇਂਦਰ ਸਰਕਾਰ ਦੇ ਅਧੀਨ ਏਜੰਸੀਆਂ ਸੀ ਬੀ ਆਈ ਲਾ ਲਓ, ਜਾਂ ਤੁਸੀਂ ਜਿਸ ਢੰਗ ਨਾਲ ਈਡੀ ਲਾ ਲਓ, ਸੋ ਇਹ ਕਿਤੇ ਨਾ ਕਿਤੇ ਜਿਹੜੀ ਸੱਤਾਧਾਰੀ ਸਰਕਾਰ ਪਾਰਟੀ ਹੁੰਦੀ ਆ ਉਹਦੇ ਪ੍ਰਭਾਵ ਹੇਠ ਹੁੰਦੀਆਂ ਹੁੰਦੀਆਂ ਨੇ ਤੇ ਕੁਝ ਵੀ ਕਹਿ ਲਓ ਪਰ ਨਿਰਪੱਖ ਹੁੰਦੀਆਂ ਨੇ, ਇਦਾਂ ਕਿਤੇ ਨਾ ਕਿਤੇ ਸੱਚਾਈ ਹੈ ਕਿ ਪ੍ਰਭਾਵ ਹੇਠ ਹੁੰਦੀਆਂ ਹੀ ਹੁੰਦੀਆਂ ਨੇ ਤੇ ਅੱਗੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹੋ ਸਕਦਾ
ਜੀ, ਹੂੰ ਜੀ। ਜੀ। ਜੀ ਕੀ ਹੋਣਾ ਜੀ। ਜੀ ਜੀ ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਖਤਾਈ ਕੀਤੀ ਗਈ ਹੈ, ਇੱਕ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਹੁਣ ਵਿਧਾਇਕਾਂ ਦੇ ਵੱਲੋਂ ਜਿਹੜਾ ਖਰਚਾ ਹੋਊਗਾ ਉਹਦੀ ਇੱਕ ਲਿਮਟ ਫਿਕਸ ਕੀਤੀ ਗਈ ਹੈ। ਕੀ ਕਹਿਣਾ ਤੁਹਾਡਾ ਤੇ ਕਿਸ ਮਾਮਲੇ ਨੂੰ ਲੈ ਕੇ ਜਿਹੜੀ ਲਿਮਟ ਫਿਕਸ ਕੀਤੀ ਗਈ ਹੈ?
ਦੇਖੋ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਦੋਂ ਵੀ ਚੋਣਾਂ ਹੁੰਦੀਆਂ ਨੇ ਤੇ ਇੱਕ ਮਿਆਦ ਜਿਹੜੀ ਹੈ ਉਹ ਮਿੱਥੀ ਜਾਂਦੀ ਮਿਆਦ ਹੁੰਦੀ ਹੈ ਵੀ ਇੱਕ ਜਿਹੜਾ ਉਮੀਦਵਾਰ ਹੈ
ਹੂੰ
ਉਹ ਕਿੰਨਾ ਕੁ ਖਰਚਾ ਕਰ ਸਕਦਾ ਹੈ ਇਲੈਕਸ਼ਨ ਨੂੰ ਪ੍ਰਮੋਸ਼ਨ ਦੇ ਵਾਸਤੇ ਆਪਣੇ ਜਦੋਂ ਕੰਪੇਨਿੰਗ ਕਰਦਾ ਹੈ ਕਿਉਂਕਿ ਉਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਮੰਨ ਕੋਈ ਉਮੀਦਵਾਰ ਖੜਦਾ ਤੇ ਉਹਨੂੰ ਪ੍ਰਚਾਰ ਵੀ ਕਰਨਾ ਹੁੰਦਾ ਆਪਣੇ ਤੌਰ ਤੇ, ਪੋਸਟਰ ਵੀ ਲਾਣੇ ਹੁੰਦੇ ਨੇ, ਆਏ ਗਿਆਂ ਨੂੰ ਚਾਹ ਵੀ ਪਕਾਉ ਪਿਲਾਉਣੀ ਹੁੰਦੀ ਹੈ, ਪਕੌੜੇ ਵੀ ਖਵਾਉਣੇ ਹੁੰਦੇ ਨੇ, ਸੈਂਡਵਿਚ ਵੀ ਖਵਾਉਣੇ ਹੁੰਦੇ ਨੇ, ਹੋਰ ਲੱਲਾ ਭੱਬਾ ਜਿਹੜਾ ਬਥੇਰੇ ਤਰ੍ਹਾਂ ਦਾ ਖਰਚਾ ਹੁੰਦਾ ਹੈ ਤੇ ਉਹਦੇ ਵਿੱਚ ਕਈ ਉਮੀਦਵਾਰ ਇਹੋ ਜਿਹੇ ਵੀ ਹੈ, ਚਲੋ ਆਪਾਂ ਕੀ ਕਹੀਏ ਵੀ ਜੋ ਸੱਚਾਈ ਸਾਰਿਆਂ ਦੇ ਸਾਹਮਣੇ ਹੀ ਹੈ, ਕਿਸ ਢੰਗ ਨਾਲ ਉਹ ਆਓ ਭਗਤ ਕਰਦੇ ਆ ਤੇ ਕੀ ਕੁਝ ਪਿਲਾਉਂਦੇ ਤੇ ਕੀ ਕੁਝ ਖਵਾਉਂਦੇ ਨੇ ਤੇ ਕੀ ਕੁਝ ਟੇਬਲ ਥੱਲਿਓਂ ਹੋ ਜਾਂਦਾ ਵੋਟਾਂ ਦੇ ਚੱਕਰ 'ਚ ਇਹ ਵੀ ਸਭ ਨੂੰ ਪਤਾ ਹੈ।
ਜੀ। ਜੀ। ਜੀ, ਜੀ,
ਹੁਣ ਚੀਜ਼ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਮਿਆਦ ਮਿੱਥਤੀ ਹੈ ਕਿ ਕੋਈ ਵੀ ਜਿਹੜਾ ਲੋਕ ਸਭਾ ਦਾ ਉਮੀਦਵਾਰ ਹੈ ਉਹ ਚੋਣਾਂ ਦੇ ਦੌਰਾਨ ਪ੍ਰਚਾਰ ਦੇ ਉੱਤੇ ਪਚਾਨਵੇਂ ਲੱਖ ਤੇ ਵਿਧਾਨ ਸਭਾ ਦਾ ਜਿਹੜਾ ਉਮੀਦਵਾਰ ਹੈ ਚਾਲੀ ਲੱਖ ਤੋਂ ਵੱਧ ਪੈਸੇ ਖਰਚ ਨਹੀਂ ਕਰ ਸਕਦਾ। ਤੇ ਜੇ ਉਹਦੀ ਕਿਤੇ ਸ਼ਿਕਾਇਤ ਮਿਲ ਜਾਂਦੀ ਹੈ ਜਾਂ ਉਹ ਪ੍ਰੂਫ ਮਿਲ ਜਾਂਦੇ ਨੇ ਭਈ ਇਸ ਨੇ ਜਿਹੜਾ ਇਸ ਰੂਲ ਨੂੰ ਤੋੜਿਆ, ਤੇ ਉਹਦਾ ਹੋ ਸਕਦਾ ਹੈ ਕਿ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਮੀਦਵਾਰੀ ਵੀ ਖਤਮ ਕਰ ਦੇਵੇ। ਇਹ ਜੋ ਚੀਜ਼ ਸਾਹਮਣੇ ਹੈ, ਦੇਖੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਡਿਵੀਜ਼ਨ ਦੇ ਜਿਹੜੇ ਡਿਵੀਜ਼ਨਲ ਕਮਿਸ਼ਨਰ ਨੇ, ਉਹਨਾਂ ਦੀ ਪ੍ਰਧਾਨਗੀ ਹੇਠ, ਉਹਨਾਂ ਦੀ ਅਹੁਦੇਦਾਰੀ ਅਗਵਾਈ ਹੇਠ ਆਪਾਂ ਕਹਿ ਦਈਏ ਕਿ ਇੱਕ ਬੈਠਕ ਹੋਈ ਹੈ ਕੁਝ ਜ਼ਿਲ੍ਹਿਆਂ ਦੀ, ਜਿਨ੍ਹਾਂ ਦਾ ਉੱਥੇ ਜੁਰਿਸਡਿਕਸ਼ਨ ਉਹਨਾਂ ਦੇ ਅਧੀਨ ਆਉਂਦਾ ਹੈਗਾ, ਜਿਨ੍ਹਾਂ ਜ਼ਿਲ੍ਹਿਆਂ ਦਾ।
ਹੂੰ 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 ਜੀ।
ਉਹਦੇ ਵਿੱਚ ਮਤਲਬ ਜਿਸ ਢੰਗ ਨਾਲ ਦੱਸਿਆ ਜਾ ਰਿਹਾ ਕਿ ਦੋ ਸੌ ਇੱਕ ਆਈਟਮਾਂ ਨੇ, ਉਹਨਾਂ ਦੇ ਰੇਟ ਲਿਸਟ ਤੈਅ ਕੀਤੇ ਨੇ, ਜਿਸ ਢੰਗ ਨੇ ਪ੍ਰਸਕ੍ਰਾਈਬ ਕੀਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ।
ਜੀ ਜੀ ਹੂੰ
ਤੇ ਚਾਹ ਦਾ ਜਿਹੜਾ ਪੰਦਰਾਂ ਰੁਪਏ ਰੇਟ ਹੈ, ਸੈਂਡਵਿਚ ਦਾ ਇੰਨਾ ਰੇਟ ਹੈ, ਪਕੌੜੇ ਦਾ ਇੰਨਾ ਰੇਟ ਹੈ, ਕੁਰਸੀਆਂ ਜਿਹੜੀਆਂ ਲਾਣੀਆਂ ਨੇ ਉਹਨਾਂ ਦਾ ਇੰਨਾ ਰੇਟ ਹੈ, ਹੋਰ ਵੀ ਜਿਹੜੀਆਂ ਦੋ ਸੌ ਇੱਕ ਆਈਟਮਾਂ ਨੇ ਕੁੱਲ, ਉਹਨਾਂ ਦੇ ਰੇਟ ਜਿਹੜੇ ਨੇ ਫਿਕਸ ਕੀਤੇ ਗਏ ਨੇ ਵੀ ਤੁਸੀਂ ਇਹ ਚੀਜ਼ਾਂ ਦੀ ਇਸ ਤੋਂ ਵੱਧ ਨਹੀਂ ਖਰਚਾ ਕਰ ਸਕਦੇ।
ਹੂੰ ਜੀ ਹੂੰ
ਸੋ ਭੁਪਿੰਦਰ ਜੀ, ਕਿਤੇ ਨਾ ਕਿਤੇ ਦੇਖੋ ਕਿ ਇੱਕ ਉਮੀਦਵਾਰ ਜਿਹੜਾ ਹੈਗਾ ਉਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਹ ਪਚਾਨਵੇਂ ਲੱਖ ਰੁਪਈਆ ਖਰਚਾ ਜਿਹੜਾ, ਬੜੀ ਹੈਰਾਨਗੀ ਦੀ ਗੱਲ ਹੈ ਕਿ ਇੱਕ ਮਾਤੜ ਬੰਦਾ ਇਲੈਕਸ਼ਨ 'ਚ ਖੜਾ ਹੋ ਸਕਦਾ ਜੇ?
ਹੂੰ ਨਹੀਂ ਲੱਗਦਾ ਨਹੀਂ ਜੀ ਇਸ ਹਿਸਾਬ ਨਾਲ ਤਾਂ।
ਤੇ ਜੇ ਬੰਦਾ ਆਪ ਪਚਾਨਵੇਂ ਲੱਖ ਦੀ ਮਿਆਦ ਕਰਤੀ ਜਾਵੇ, ਦੇਖੋ ਸੱਚਾਈ ਤੇ ਇਹ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ ਤੇ ਉਹਦੇ ਵਿੱਚ ਖਰਚਾ ਕਿਸ ਢੰਗ ਨਾਲ ਪਾਣੀ ਦੀ ਤਰ੍ਹਾਂ ਪੈਸਾ ਬਿਲਕੁਲ, ਤੇ ਉਹ ਜਿਹੜਾ ਪੂਰਤੀ ਕਿੱਦਾਂ ਕਰਦੇ ਹੋਣਗੇ?
ਜਿਹੜਾ ਵਹਾਇਆ ਜਾਂਦਾ।
ਸਾਡਾ ਇੱਕ ਸਿਸਟਮ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੈਨੇਡਾ ਜਾਂ ਜਿਹੜੇ ਦੂਸਰੇ ਮੁਲਕ ਨੇ ਹੈਗੇ ਨੇ ਤਰੱਕੀ ਯਾਫਤਾ ਮੁਲਕ, ਉੱਥੋਂ ਦੇ ਕਈ ਆਉਂਦੇ ਨੇ ਲੀਡਰ ਤੋਂ ਦੱਸਦੇ ਨੇ ਕਿ ਸਾਡੀ ਚੁਆਨੀ ਨਹੀਂ ਖਰਚ ਹੁੰਦੀ।
ਜੀ ਹੂੰ ਜੀ
ਔਰ ਇੱਥੇ ਜਿਸ ਢੰਗ ਨਾਲ ਪਾਣੀ ਜਿਹੜਾ ਵਹਾਇਆ ਜਾਂਦਾ ਹੈ, ਪਾਣੀ ਦੀ ਤਰ੍ਹਾਂ ਜਿਹੜਾ ਪੈਸਾ ਵਹਾਇਆ ਜਾਂਦਾ ਹੈ, ਸਮਝ ਗਏ ਨਾ, ਉਹ ਪੂਰਤੀ ਕਿਸ ਢੰਗ ਨਾਲ ਹੁੰਦੀ ਹੈ?
ਹੂੰ ਜੀ ਇੱਥੇ ਵਰਿੰਦਰ ਜੀ ਕੀ ਲੱਗਦਾ ਇਸ ਚੀਜ਼ ਦੇ ਨਾਲ ਜਦੋਂ ਇਸ ਚੀਜ਼ 'ਤੇ ਰੋਕ ਲੱਗੀ, ਜਦੋਂ ਖਰਚੇ 'ਤੇ ਰੋਕ ਲੱਗੀ ਆ, ਅੱਗੇ ਜਿਵੇਂ ਅਸੀਂ ਅਕਸਰ ਦੇਖਿਆ ਕਿ ਕਈ ਵਾਰ ਉਮੀਦਵਾਰਾਂ ਦੇ ਵੱਲੋਂ, ਸਾਰਿਆਂ ਦੇ ਵੱਲੋਂ ਨਹੀਂ, ਕਈ ਉਮੀਦਵਾਰਾਂ ਦੇ ਵੱਲੋਂ ਵੋਟਾਂ ਦੇ ਦੌਰਾਨ ਦਾਰੂ ਚਲਾ ਦਿੱਤੀ ਜਾਂਦੀ ਆ, ਹੋਰ ਚੀਜ਼ਾਂ ਵੰਡੀਆਂ ਜਾਂਦੀਆਂ ਨੇ ਜਿਹੜੀਆਂ ਕਿ ਅਸਮਾਜਿਕ ਚੀਜ਼ਾਂ ਹੁੰਦੀਆਂ ਨੇ।
ਹਾਂ
ਕੀ ਲੱਗਦਾ ਠੰਡ ਜੀ ਅਤੇ ਉਹ ਚੀਜ਼ਾਂ ਨੂੰ ਕੀ ਲੱਗਦਾ ਠੱ ਠੱਲ ਪਏਗੀ ਉਹਨਾਂ ਚੀਜ਼ਾਂ ਨੂੰ?
ਹੂੰ ਗੈਰ ਸਮਾਜਿਕ ਜੀ। ਦੇਖੋ ਭੁਪਿੰਦਰ ਜੀ, ਇੰਨੇ ਇਲੈਕਸ਼ਨ ਹੋ ਗਏ ਸਾਡੇ ਦੇਸ਼ 'ਚ, ਹਰ ਪੰਜ ਸਾਲ ਬਾਅਦ ਕੋਈ ਨਾ ਕੋਈ, ਜਿੱਦਾਂ ਇੱਕ ਲੋਕ ਸਭਾ ਦਾ ਵੀ ਪੰਜ ਸਾਲ ਬਾਅਦ ਕੁਝ, ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਤੁਰੇ ਰਹਿੰਦਾ, ਠੀਕ ਹੈ ਜੀ।
ਜੀ ਹੂੰ
ਉਹਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨੇ ਕੁ ਇਲੈਕਸ਼ਨ ਹੁੰਦੇ ਨੇ ਜਿਹੜੇ ਇਸ ਢੰਗ ਨਾਲ ਬੜੇ ਉਹ ਜਾਬਤੇ ਦੇ ਅਧੀਨ ਹੁੰਦੇ ਨੇ, ਅੰਦਰ ਖਾਤੇ ਸਭ ਕੁਝ ਚੱਲਦਾ, ਅੰਦਰ ਖਾਤੇ ਸਭ ਕੁਝ ਚੱਲਦਾ।
ਜੀ ਹੂੰ
ਤੇ ਇਹ ਚੀਜ਼ਾਂ ਜਿਹੜੀਆਂ ਠੱਲ ਨਹੀਂ ਪਾਇਆ ਜਾ ਸਕਦੀਆਂ।
ਜੀ
ਇਹ ਅੰਦਰ ਖਾਤੇ ਪਤਾ ਲੱਗਦਾ ਹੈ ਕਿ ਬਹੁਤ ਸਾਰੇ ਜਿਹੜੇ ਇਹੋ ਜਿਹੇ ਉਮੀਦਵਾਰ ਹੈ, ਉਹ ਆਪਣੇ ਪ੍ਰਧਾਨਾਂ ਦੇ ਤਹਿਤ ਜਿਹੜੇ ਬਲਾਕ ਪ੍ਰਧਾਨ ਜਾਂ ਮਤਲਬ ਕੋਈ ਵੀ ਅਹੁਦੇਦਾਰ ਹੈਗੇ ਆ, ਉਹ ਪੇਟੀਆਂ ਪਹੁੰਚ ਜਾਂਦੀਆਂ ਨੇ ਸ਼ਰੇਆਮ, ਮਤਲਬ ਅੰਦਰ ਖਾਤੇ ਹੀ, ਹੈ ਨਾ।
ਜੀ ਹੂੰ ਜੀ ਜੀ
ਉਹ ਹਰ ਚੀਜ਼ ਜਿਹੜੀ ਹੈ ਉਹ ਸਪਲਾਈ 'ਤੇ ਹੁੰਦੀ ਆ। ਵੋਟਰਾਂ ਨੂੰ ਵੀ ਖੁਸ਼ ਕਰਨਾ ਹੁੰਦਾ ਹੈ, ਆਪਣੇ ਅਹੁਦੇਦਾਰਾਂ ਨੂੰ ਵੀ ਖੁਸ਼ ਕਰਨਾ ਹੁੰਦਾ ਹੈ, ਕਰੀਬੀਆਂ ਨੂੰ ਖੁਸ਼ ਕਰਨਾ ਹੁੰਦਾ ਹੈ।
ਹੂੰ ਜੀ ਆਪਣੇ ਕਰੀਬੀਆਂ ਨੂੰ ਵੀ ਥੋੜ੍ਹਾ ਜਿਹਾ ਖੁਸ਼ ਕਰਨਾ। ਜੀ
ਅਤੇ ਇਹ ਸਭ ਚੀਜ਼ਾਂ 'ਤੇ ਨਾ ਪਹਿਲਾਂ ਇਹਦੀ ਰੋਕ ਲੱਗੀ ਸੀ ਅਤੇ ਨਾ ਹੁਣ ਰੋਕ ਲੱਗਣੀ ਹੈ।
ਜੀ
ਸੋ ਹਾਥੀ ਦੇ ਦੰਦਾਂ ਵਾਲਾ ਹਿਸਾਬ ਹੈ, ਖਾਣ ਨੂੰ ਕੁਝ ਹੋਰ ਅਤੇ ਵਿਖਾਣ ਨੂੰ ਕੁਝ ਹੋਰ ਹੁੰਦੇ ਨੇ।
ਜੀ
ਉਹ ਬਿਲਕੁਲ ਕਿਤਾਬਾਂ ਦੇ ਵਿੱਚ ਤੇ ਉਹ ਚੀਜ਼ਾਂ ਜ਼ਾਹਿਰ ਹੀ ਹੈ। ਦੇਖੋ ਸ਼ਿਕਾਇਤਾਂ ਕਿੰਨੇ ਕੁ ਲੋਕ ਕਰਦੇ ਨੇ, ਓਪੋਜੀਸ਼ਨ ਜਿਹੜੀ ਦੂਸਰੀ ਪਾਰਟੀਆਂ ਉਹੀ ਸ਼ਿਕਾਇਤ, ਆਮ ਬੰਦਾ ਤੇ ਸ਼ਿਕਾਇਤ ਕੀ ਕਰੂਗਾ?
ਹੂੰ ਜੀ
ਇਹਨਾਂ ਲੋਕਾਂ ਯਾਰ ਜ਼ਰੂਰ ਪੰਗਾ ਲੈਣਾ।
ਜੀ
ਸੋ ਸਭ ਚੀਜ਼ਾਂ ਚੱਲਦੀਆਂ ਨੇ, ਇਹ ਰੋਕ ਨਹੀਂ ਸਕਦੇ, ਬਸ ਇੱਕ ਪਰਦਾ ਜਿਹਾ ਹੁੰਦਾ ਜੀ।
ਹੂੰ ਜੀ ਜੀ ਵਿਰੇਂਦਰ ਜੀ, ਗੁਆਂਢੀ ਮੁਲਕ ਤੋਂ ਇੱਕ ਖਬਰ ਆਈ ਹੈ। ਖਬਰ ਹੈਗੀ ਆ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਲੈ ਕੇ। ਕਹਿੰਦੇ ਉਹਨਾਂ ਦੀ ਮੁਸ਼ਕਲਾਂ ਜਿਹੜੀਆਂ ਨੇ ਉਹ ਹੋਰ ਵੱਧ ਸਕਦੀਆਂ ਨੇ, ਕਾਫੀ ਗੰਭੀਰ ਮਸਲੇ 'ਚ ਉਹ ਫਸ ਸਕਦੇ ਨੇ।
ਹੂੰ
ਕੀ ਕਹਿਣਾ ਤੁਹਾਡਾ, ਕੀ ਮਸਲਾ ਹੈ ਤੇ ਕੀ ਲੱਗਦਾ ਕੀ ਹੋਵੇਗਾ ਅੱਗੇ?
ਦੇਖੋ, ਮਸਲੇ ਤੇ ਕਈ ਨੇ।
ਜੀ।
ਚਾਰ ਮਾਮਲਿਆਂ ਦੇ ਵਿੱਚ ਜੋ ਦੱਸਿਆ ਜਾ ਰਿਹਾ ਹੈ ਕਿ ਚੌਂਤੀ ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਹੈ ਚਾਰ ਮਾਮਲਿਆਂ 'ਚ ਪਿਛਲੇ।
ਹੂੰ ਜੀ।
ਹੁਣ ਉਹਦੇ 'ਚ ਇੱਕ ਮਾਮਲਾ ਤੋਸ਼ਾਖਾਨਾ ਦੇ ਵਿੱਚ, ਤੋਸ਼ਾਖਾਨਾ ਉੱਥੇ ਇੱਕ ਮਹਿਕਮਾ ਹੁੰਦਾ ਵੀ ਜਿਹਦੇ ਵਿੱਚ ਜਿਹੜੇ ਗਿਫਟ ਵਗੈਰਾ ਦਿੱਤੇ ਜਾਂਦੇ ਨੇ ਨਾ, ਉੱਥੇ ਜਿਹੜੇ ਸੰਸਦ ਮੈਂਬਰ ਹੋ ਗਏ, ਹੋਰ ਵੱਡੇ ਵੱਡੇ ਪ੍ਰਧਾਨ ਮੰਤਰੀ ਮੰਤਰੀ ਹੋ ਗਏ, ਉਹਨਾਂ ਨੂੰ ਜਿਹੜੇ ਬਾਹਰਲੇ ਮੁਲਕਾਂ ਤੋਂ ਜਿਹੜਾ ਗਿਫਟ ਮਿਲਦੇ ਨੇ ਉਹ ਤੋਸ਼ੇਖਾਨੇ ਦੇ ਵਿੱਚ ਰੱਖੇ ਜਾਂਦੇ ਨੇ।
ਜੀ। ਹੂੰ ਜੀ। ਜੀ।
ਹੁਣ ਉਹਦੇ 'ਚ ਦੋਸ਼ ਲੱਗਿਆ ਸੀ ਵੀ ਤੋਸ਼ੇਖਾਨੇ 'ਤੇ ਜਿਹੜੇ ਇਹਨਾਂ ਨੂੰ ਬਾਹਰ ਮੁਲਕਾਂ 'ਚ ਗਏ ਸੀ ਇਮਰਾਨ ਖਾਨ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਦੌਰਾਨ ਆਪਣੇ ਕਾਰਜਕਾਲ ਦੇ ਵਿੱਚ, ਅਤੇ ਉਹਦੇ ਵਿੱਚ ਇਹਨਾਂ ਨੇ ਜੋ ਗਿਫਟ ਗੁਫਟ ਮਿਲੇ ਸੀ ਇਹਨਾਂ ਨੂੰ, ਅਤੇ ਇਹ ਇਹਨਾਂ ਨੇ ਕੀ ਕੀਤਾ ਕਿ ਉਹ ਸਸਤੇ ਭਾਅ 'ਚ ਉਹ ਸਰਕਾਰੀ ਗਿਫਟ ਹੁੰਦੇ ਤੇ ਸਰਕਾਰੀ ਨੇ ਉਹ ਸਰਕਾਰੀ ਗਿਫਟ ਜਿਹੜੇ ਸਸਤੇ ਭਾਅ 'ਚ ਉਹ ਖਰੀਦ ਕੇ ਅਤੇ ਮਹਿੰਗੇ ਭਾਅ 'ਚ ਵੇਚਦੇ।
ਹੂੰ ਜੀ।
ਉਹ ਵਾਹ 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 ਇੱਕ ਸੌ ਅਠਵੰਜਾ ਕਰੋੜ ਦੇ ਆਸ-ਪਾਸ ਦਾ ਜਿਹੜਾ ਉਹ ਮਾਮਲਾ ਦੱਸਿਆ ਜਾ ਰਿਹਾ।
ਹੂੰ
ਹੁਣ ਹੋਰ ਵੀ ਕਈ ਮਾਮਲੇ ਨੇ।
ਜੀ।
ਹੁਣ ਜਿਸ ਢੰਗ ਨਾਲ ਇਹਨਾਂ ਦੀ ਜਿਹੜੀ ਹੈਗੀ ਆ ਆਪਣੇ ਤਹਿਰੀਕੇ ਪਾਕਿਸਤਾਨ ਤਹਿਰੀਕੇ ਇਨਸਾਫ ਪਾਰਟੀ ਹੈ,
ਜੀ।
ਇਹ ਮੁਖੀ ਨੇ ਉੱਥੋਂ ਦੇ ਉਸ ਪਾਰਟੀ ਦੇ।
ਜੀ। ਜੀ।
ਪਿਛਲੇ ਸਾਲ ਨੌ ਮਈ ਨੂੰ ਇਹਨਾਂ ਦੇ ਪਾਰਟੀ ਵਰਕਰਾਂ 'ਤੇ ਜਿਹੜਾ ਹੈ ਉਹ ਦੋਸ਼ ਲੱਗਿਆ ਸੀਗਾ ਕਿ ਇਹ ਪਾਰਟੀ ਵਰਕਰਾਂ ਨੇ ਜਿਸ ਢੰਗ ਨਾਲ ਆ ਫੈਸਲਾਬਾਦ ਦੇ ਵਿੱਚ ਜਿਹੜਾ ਉੱਥੇ I S I the building ਹੈ, ਜਿਨਾਹ ਹਾਊਸ ਹੈ, ਅਤੇ ਉਸ ਤੋਂ ਇਲਾਵਾ ਆ ਮੀਆਂਵਾਲੀ ਦਾ ਏਅਰ ਬੇਸ ਹੈ, ਰਾਵਲਪਿੰਡੀ ਦੇ ਵਿੱਚ ਫੌਜ ਦਾ ਹੈੱਡਕੁਆਟਰ ਹੈ, ਇਸ ਤੋਂ ਇਲਾਵਾ ਬਾਰਾਂ ਟਿਕਾਣਿਆਂ ਦੇ ਉੱਤੇ ਇਹਨਾਂ ਨੇ ਇੱਥੇ ਹਮਲੇ ਕੀਤੇ ਅਤੇ ਹੋਰ ਕੁੱਲ ਬਾਰਾਂ ਟਿਕਾਣਿਆਂ ਦੇ ਉੱਤੇ ਇਹਨਾਂ ਨੇ ਤੋੜ ਭੰਨ ਕੀਤੀ ਇਹਨਾਂ ਦੇ ਵਰਕਰਾਂ ਨੇ, ਉਹ ਵੀ ਦੋਸ਼ ਹੈ।
ਜੀ। ਹੂੰ ਜੀ।
ਹੁਣ ਇਹ ਵੈਸੇ ਤਾਂ ਕੀ ਹੈ ਕਿ ਜਿਹੜੀ ਸੁਪਰੀਮ ਕੋਰਟ ਨੇ ਹਦਾਇਤ ਲਾਈ ਹੋਈ ਹੈ, ਮਤਲਬ ਜਾਰੀ ਕੀਤੀ ਹੋਈ ਹੈ ਭਈ ਜਿਹੜਾ ਆਰਮੀ ਐਕਟ ਹੈ, ਆਰਮੀ ਵਾਲੇ ਜਿਹੜੇ ਇਹਨਾਂ ਦੇ ਆਪਣੇ ਜਿਹੜੇ ਹੈਗੇ ਕਾਨੂੰਨ, ਉਹਦੇ ਤਹਿਤ ਮਤਲਬ ਕਿ ਆਰਮੀ ਵਾਲੇ ਨੇ ਆਪਣੇ ਫੈਸਲਾ ਦਿੰਦੇ ਆਰਮੀ ਦੀ ਅਦਾਲਤ ਵੀ ਉਹ 'ਤੇ ਰੋਕ ਲਾਈ ਹੋਈ ਹੈ ਫਿਰ।
ਹੂੰ
ਪਰ ਜੇ ਹੁਣ ਚੀਜ਼ ਹੈ ਕਿ ਇਹ ਆਰਮੀ ਦੇ ਨਾਲ ਫੌਜ ਦੇ ਉੱਤੇ ਹਮਲਿਆਂ ਨੂੰ ਲੈ ਕੇ ਦੋਸ਼ ਲੱਗਾ, ਹੁਣ ਜੇ ਆਰਮੀ ਦੀ ਅਦਾਲਤ ਫੈਸਲਾ ਸੁਣਾਉਂਦੀ ਹੈ ਤੇ ਉਹਨਾਂ ਦੇ ਫੈਸਲੇ ਜਿਹੜੇ ਹੁੰਦੇ ਨੇ ਕਨਵਿਕਸ਼ਨ ਰੇਟ ਉਹਨਾਂ ਦੇ ਨੱਬੇ ਪਰਸੈਂਟ ਹੁੰਦਾ ਭੁਪਿੰਦਰ ਜੀ, ਉਹ ਨੱਬੇ ਪਰਸੈਂਟ ਸੌ ਚੋਂ ਨੱਬੇ ਪਰਸੈਂਟ ਮਾਮਲਿਆਂ ਦੇ ਵਿੱਚ ਉਹ ਕਨਵਿਕਸ਼ਨ ਕਰ ਦਿੰਦੇ ਨੇ।
ਜੀ। ਜੀ।
ਹੁਣ ਚੀਜ਼ ਇਹ ਹੈ, ਔਰ ਉਹਨਾਂ ਦੇ ਫੈਸਲੇ ਬੜੇ ਸਖਤ ਹੁੰਦੇ ਨੇ।
ਹੂੰ
ਆਰਮੀ ਐਕਟ ਦੀ ਧਾਰਾ ਉਣਾਹਠ ਦੇ ਤਹਿਤ ਹੁਣ ਜੇ ਕਾਰਵਾਈ ਹੁੰਦੀ ਹੈ ਇਹਨਾਂ ਤੇ, ਤੇ ਦੱਸਿਆ ਜਾ ਸਕਦਾ ਹੋ ਸਕਦਾ ਫਾਂਸੀ ਵੀ ਜਿਹੜੀ ਹੈ ਹੋ ਜਾਵੇ ਇਹਨਾਂ ਨੂੰ।
ਹੂੰ ਜੀ। ਜੀ।
ਸੋ ਇਹ ਜਿਹੜੇ ਕਾਨੂੰਨ ਨੇ ਜਿਹੜੇ ਇਹਨਾਂ ਦੇ ਆਰਮੀ ਵਾਲਿਆਂ ਦੇ ਬੜੇ ਸਖਤ ਨੇ। ਵੈਸੇ ਤਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹਾਈ ਕੋਰਟ ਉੱਥੋਂ ਦੇ ਜਿਹੜੇ ਸੁਪਰੀਮ ਕੋਰਟ ਵੱਲੋਂ ਪਾਕਿਸਤਾਨ ਦੇ ਵੱਲੋਂ ਰੋਕ ਲਾਈ ਗਈ ਹੈ, ਪਰ ਮਾਮਲਾ ਜਿਹੜਾ ਹੈਗਾ ਇਹ ਮਤਲਬ ਇਹ ਆਰਮੀ ਨਾਲ ਜੁੜਿਆ ਹੋਇਆ।
ਹੂੰ ਹੂੰ ਜੀ।
ਸੋ ਜਿਹੜੇ ਇਸ ਢੰਗ ਨਾਲ ਜਿਹੜੀ ਹੈ ਗਤੀਵਿਧੀਆਂ ਨੂੰ, ਇਸ ਢੰਗ ਨਾਲ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਪਾਕਿਸਤਾਨ ਦੇ ਵਿੱਚ, ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਇਮਰਾਨ ਖਾਨ ਦੀਆਂ ਨੇ, ਇਹ ਵੱਧ ਸਕਦੀਆਂ ਨੇ।
ਹੂੰ ਜੀ ਹੂੰ ਜੀ ਜੀ ਵਰਿੰਦਰ ਜੀ, ਇੱਕ ਗੱਲ ਇੱਥੇ ਇਹ ਵੀ ਪੁੱਛਣੀ ਚਾਹੂੰਗਾ ਕਿ ਇੰਨੇ ਨਾਮੀ ਕ੍ਰਿਕਟਰ ਰਹੇ ਨੇ, ਇਹਨਾਂ ਨੇ ਇੰਨਾ ਮੁਲਕ ਵੀ ਕਈ ਘੁੰਮੇ ਨੇ, ਚਲੋ ਇਹਨਾਂ ਕੋਲ ਤਾਂ ਪੈਸਾ ਵੈਸੇ ਹੀ ਬਹੁਤ ਸੀਗਾ, ਕਿ ਕੀ ਲੱਗਦਾ ਕਿ ਕਿਉਂ ਇਹਨਾਂ ਨੇ ਇਹ ਭ੍ਰਿਸ਼ਟਾਚਾਰੀ ਜਿਹੜਾ ਇਹਨਾਂ 'ਤੇ ਮਾਮਲਾ ਜਿਹੜਾ ਕੇਸ ਹੋਇਆ ਜਾਂ ਤੋਸ਼ਾਖਾਨਾ ਮਾਮਲਾ ਜਿਹੜਾ ਤੁਸੀਂ ਦੱਸ ਰਹੇ ਹੋ, ਫਿਰ ਕਿਉਂ ਕੀਤਾ ਹੋਊਗਾ?
ਭੁਪਿੰਦਰ ਹੂੰ
ਕਿ ਇਹ ਤਾਂ ਪਹਿਲਾਂ ਹੀ ਕਾਫੀ ਪੈਸੇ ਵੱਲੋਂ ਕਾਫੀ ਤਕੜੇ ਨੇ ਤੇ ਵਧੀਆ ਕ੍ਰਿਕਟਰ ਰਹੇ ਨੇ, ਕਾਫੀ ਨਾਮ ਸੀ ਇਹਨਾਂ ਦਾ।
ਭੁਪਿੰਦਰ ਜੀ, ਇੱਕ ਗੱਲ ਦੱਸੋ, ਹੁਣ ਜਦੋਂ ਵੀ ਮਾਤੜ ਬੰਦਾ ਹੈ, ਕੋਈ ਆਮ ਬੰਦਾ ਹੈ, ਰਿਕਸ਼ਾ ਚਲਾਉਣ ਵਾਲਾ ਹੈ, ਕੋਈ ਵਿਚਾਰਾ ਆਮ ਬੰਦਾ, ਉਹ ਕਿੰਨੇ ਕੁ ਜ਼ਿਆਦਾ ਘਪਲੇ ਕਰ ਲੂਗਾ?
ਜੀ ਜੀ ਹੂੰ ਜੀ
ਦੋਸ਼ ਜਿਹੜੇ ਪੈਸੇ ਵਾਲੇ, ਜਿਹੜੇ ਪੈਸਾ ਇੱਕ ਇਹੋ ਜਿਹੀ ਚੀਜ਼ ਹੈ, ਜਿੰਨਾ ਬੰਦੇ ਕੋਲ ਆਉਂਦਾ ਓਨਾ ਲਾਲਚ ਵਧੀ ਜਾਂਦਾ ਹੈ।
ਹੂੰ ਜੀ
ਹੁਣ ਸਾਡੇ ਮੁਲਕਾਂ ਮੁਲਕ ਦੇ ਜਿਹੜੇ ਸਿਆਸਤਦਾਨ ਨੇ ਅਤੇ ਪਾਕਿਸਤਾਨ ਦੇ ਸਿਆਸਤਦਾਨ ਨੇ, ਉਹਨਾਂ 'ਚ ਵੀ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਮੈਂ ਸਮਝਦਾ।
ਹੂੰ
ਉੱਥੋਂ ਦੀ ਆਵਾਮ ਜਿਹੜੀ ਆ ਪਾਕਿਸਤਾਨ ਦੀ ਅਤੇ ਸਾਡੀ ਜਿਹੜੀ ਆਵਾਮ ਹੈ, ਉਹਨਾਂ 'ਚ ਵੀ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਉਹ ਲੋਕ ਉੱਦਾਂ, ਕਿਉਂਕਿ ਇੱਥੋਂ ਹੀ ਜੁੜੇ, ਇੱਥੋਂ ਜਿਹੜਾ ਹੈਗਾ ਡੀ ਐਨ ਏ ਤਾਂ ਇੱਕੋ ਹੀ ਹੈ ਨਾ ਜੀ, ਇੱਥੋਂ ਹੀ ਲੋਕ ਉੱਜੜ ਕੇ ਉੱਧਰ ਆਏ ਨੇ ਅਤੇ ਉੱਧਰੋਂ ਜਿਹੜੇ ਲੋਕ ਇੱਧਰ ਆਏ ਨੇ ਉਸ ਧਰਤੀ ਤੋਂ ਹੀ।
ਜੀ ਹੂੰ ਜੀ ਹੂੰ ਜੀ
ਤਾਂ ਲਾਲਚ ਹੈ ਨਾ ਜਿਹੜਾ, ਉਹ ਲਾਲਚ ਬੜਾ ਵੱਡਾ ਹੈ। ਸਾਡੇ ਸਿਆਸਤਦਾਨ ਵੀ ਕਈ, ਮੈਂ ਸਾਰਿਆਂ ਨੂੰ ਨਹੀਂ ਕਹਾਂਗਾ, ਪਰ ਬਹੁਤ ਸਾਰੇ ਸਿਆਸਤਦਾਨ, ਵੱਡੀ ਗਿਣਤੀ ਉਹਨਾਂ ਸਿਆਸਤਦਾਨਾਂ ਦੀ ਹੈ।
ਹੂੰ ਹੂੰ
ਤੁਹਾਨੂੰ ਵੀ ਪਤਾ ਕਿ ਆਏ ਦਿਨ ਘਪਲੇ ਹੋ ਜਾਂਦੇ ਨੇ, ਕੋਈ ਸਿਆਸਤਦਾਨ ਉਹ ਚਾਰਾ ਖਾ ਗਿਆ ਜੀ, ਕੋਈ ਸਿਆਸਤਦਾਨ ਨੇ ਉਹ ਰੇਤ ਖਾ ਲਈ ਆ, ਕੋਈ ਸਿਆਸਤਦਾਨ ਨੇ ਤੁਸੀਂ ਦੇਖ ਲਓ ਕਿ ਹੋਰ ਵੱਡੇ ਵੱਡੇ ਘੁਟਾਲੇ ਕਰਤੇ ਹੈ।
ਜੀ ਸਾਹਮਣੇ ਆਉਂਦੇ। ਹੂੰ ਜੀ ਹੂੰ ਜੀ ਜੀ
ਇੱਥੇ ਵੀ ਸਭ ਚੱਲਦਾ ਕਿ ਇਹਨਾਂ ਕੋਲ ਪੈਸੇ ਦੀ ਘਾਟ ਹੈ, ਲੱਖਾਂ ਰੁਪਏ ਤਨਖਾਹਾਂ ਹੁੰਦੀਆਂ ਨੇ, ਸਾਰੀ ਜ਼ਿੰਦਗੀ ਦੀਆਂ ਇਹਨਾਂ ਦੀਆਂ ਆਪਣੇ ਪੈਨਸ਼ਨਾਂ ਹੁੰਦੀਆਂ ਨੇ ਐਮ ਐਲ ਏ ਐਮ ਪੀ ਦੇ ਰਹਿਣ ਦੇ ਕਾਰਨ।
ਹੂੰ ਜੀ
ਪਹਿਲਾਂ ਤੇ ਹੁਣ ਤੇ ਇੱਕ ਪੈਨਸ਼ਨ ਕਰਤੀ Punjab ਦੇ ਵਿੱਚ ਵਿਧਾਇਕਾਂ ਦੀ, ਅਜੇ ਵੀ ਦੂਸਰੇ ਸੂਬਿਆਂ 'ਚ ਜਾ ਕੇ ਦੇਖ ਲਓ ਕਿੰਨੀਆਂ ਕਿੰਨੀਆਂ ਪੈਨਸ਼ਨਾਂ ਨੇ।
ਹੂੰ ਜੀ
ਸੋ ਲਾਲਚ ਜਿਹੜਾ ਹੈਗਾ ਨਾ ਸਿਆਸਤਦਾਨ, ਪੈਸਾ ਹੀ ਇੱਕ ਇਹੋ ਜਿਹਾ ਇੱਕ, ਜਿਹਨਾਂ ਮੁਲਕਾਂ ਦੇ ਵਿੱਚ ਇਨਸਿਕਿਉਰਿਟੀ ਹੋਵੇ ਨਾ ਜੀ, ਸੋਸ਼ਲ ਸਿਕਿਉਰਿਟੀ ਨਾ ਹੋਵੇ, ਇਨਸਿਕਿਉਰ ਹੋਣ, ਉਹਨਾਂ ਤੇ ਮੁਲਕਾਂ ਦੇ ਵਿੱਚ ਵੀ ਚੀਜ਼ਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਨੇ ਹੁੰਦੀਆਂ ਨੇ।
ਹੂੰ ਹੂੰ ਹੂੰ
ਔਰ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਪੈਸਾ, ਤੁਸੀਂ ਜਿਹੜੇ ਜਿਸ ਢੰਗ ਨਾਲ ਗੱਲ ਕੀਤੀ ਹੈ ਵੀ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਿਉਂ ਨੇ, ਉਹ ਕਾਰਨ ਇਹੀ ਹੈ, ਇੱਕ ਤਾਂ ਇਨਸਿਕਿਉਰਿਟੀ ਹੈ ਹਰ ਪਾਸਿਓਂ ਪੈਸੇ ਦੇ ਲਈ, ਗਰੀਬ ਮੁਲਕ ਨੇ, ਔਰ ਦੂਸਰਾ ਨੀਤਾਂ ਬਦਨੀਤਾਂ ਨੇ।
ਹੂੰ ਜੀ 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 ਜੀ
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ ਸਾਰੇ ਸਿਆਸਤਦਾਨ ਮਾੜੇ, ਚੰਗੇ ਲੋਕ ਵੀ ਹੁੰਦੇ ਨੇ, ਪਰ ਚੰਗੇ ਲੋਕਾਂ ਦੀ ਚੱਲਦੀ ਨਹੀਂ ਮੈਜੋਰਟੀ ਤੇ।
ਹੂੰ ਹੂੰ ਜੀ ਜੀ
ਫਿਰ ਤੁਹਾਨੂੰ ਪਤਾ ਹੀ ਹੈ, ਹਰ ਪਾਰਟੀ ਦਾ ਸਿਆਸਤਦਾਨ ਕਹਿੰਦਾ ਮੇਰਾ ਤਾਂ ਦੁੱਧ ਦਾ ਧੋਤਾ, ਪਰ ਪਤਾ ਹੀ ਉਦੋਂ ਲੱਗਦਾ ਕਿ ਜਦੋਂ ਦੁੱਧ ਦੇ ਧੋਤੇ ਕੋਲ ਬੰਦੇ ਜਿਹੜੇ ਨੇ ਉਹਨਾਂ ਦੇ ਮਾਮਲੇ ਬਾਹਰ ਆ ਜਾਂਦੇ ਨੇ।
ਹੂੰ ਜੀ ਹੂੰ ਜੀ
ਇਹ ਤਾਂ ਠੀਕ ਹੈ, ਉੱਥੇ ਰੂਲ ਸਖਤ ਨੇ, ਉੱਥੇ ਫੈਸਲੇ ਹੋ ਜਾਂਦੇ ਨੇ ਪ੍ਰਧਾਨ ਮੰਤਰੀ ਵੀ, ਇੱਥੇ ਕਿੰਨੇ ਕੁ ਫੈਸਲੇ ਹੁੰਦੇ ਨੇ?
ਜੀ
ਵੱਡੇ ਵੱਡੇ ਪ੍ਰਧਾਨ ਮੰਤਰੀ ਜਿਹੜੇ ਹੋਰ ਬੜੇ ਦੋਸ਼ ਲੱਗੇ ਨੇ, ਕਨਵਿਕਸ਼ਨ ਰੇਟ ਇੱਥੇ ਕਿੰਨਾ ਕੁ ਸਾਡੇ ਭਾਰਤ ਦੇ ਵਿੱਚ, ਨਿਕਲ ਜਾਂਦੇ ਨੇ ਸਾਫ਼ ਤੌਰ ਤੇ।
ਜੀ ਹੂੰ
ਸੋ ਲਾਲਚ ਜਿਹੜਾ ਨਾ, ਉਹ ਲਾਲਚ ਬੜੀ ਵੱਡੀ ਗੱਲ ਹੈ। ਇਸ ਕਰਕੇ ਇਹ ਨਹੀਂ ਹੁੰਦਾ ਕਿ ਪੈਸੇ ਵਾਲਾ ਬੰਦਾ, ਮੈਂ ਕਹਿੰਦਾ ਪੈਸੇ ਵਾਲਾ ਬੰਦਾ ਜਿਹੜੇ ਜ਼ਿਆਦਾ ਕਰਕੇ ਉਹ ਹੀ ਬੇਈਮਾਨੀਆਂ ਕਰਦੇ ਨੇ, ਭ੍ਰਿਸ਼ਟਾਚਾਰੀ ਕਰਦੇ ਨੇ।
ਹੂੰ ਜੀ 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 ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ, ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।